ਚਿੰਤਪੁਰਨੀ ਤੋਂ ਮੱਥਾ ਟੇਕ ਕੇ ਆ ਰਹੇ ਪਰਿਵਾਰ ਨਾਲ ਭਿਆਨਕ ਹਾਦਸਾ ਗੰਨੇ ਦੀ ਟਰਾਲੀ ਨਾਲ ਟਕਰਾਨ ਨਾਲ ਕਾਰ ਦੇ ਉੱਡੇ ਪਰ ਖੱਜੇ 6 ਜ਼ਖਮੀ ਦੂ ਦੀ ਹਾਲਤ ਗੰਭੀਰ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਵਾਪਸ ਆਪਣੇ ਘਰ ਬਟਾਲਾ ਜਾ ਰਹੇ ਪਰਿਵਾਰ ਨਾਲ ਭਿਆਨਕ ਸੜਕ ਹਾਦਸਾ ਵਾਪਰ ਗਿਆ ਮੁਕੇਰੀਆਂ ਤੋਂ ਗੁਰਦਾਸਪੁਰ ਨੂੰ ਜਾਂਦੇ ਰੋਡ ਤੇ ਪਿੰਡ ਜਖਤਪੁਰ ਟਾਂਡਾ ਨੇੜੇ ਤੇਜ਼ ਰਫ਼ਤਾਰ ਕਾਰ ਅੱਗੇ ਗੰਨਾ ਲੱਦ ਕੇ ਜਾ ਰਹੀ ਟਰਾਲੀ ਨਾਲ ਟਕਰਾ ਗਈ ਦੁਰਘਟਨਾ ਇੰਨੀ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ ਅਤੇ ਕਾਰ ਵਿੱਚ ਸਵਾਛੇਦ ਦੇ 6 ਲੋਕ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚ ਦੋ ਔਰਤਾਂ ਤੇ ਇੱਕ ਬੱਚਾ ਵੀ ਸ਼ਾਮਲ ਹੈ। 15 ਤੋਂ 16 ਸਾਲ ਦੇ ਇਸ ਬੱਚੇ ਦੀ ਹਾਲਤ ਗੰਭੀਰ ਦਸੀ ਜਾ ਰਹੀ ਹੈ, ਜਦਕਿ ਇੱਕ ਹੋਰ ਔਰਤਾ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਦੱਸੀ ਜਾ ਰਹੀ ਹੈ। ਨਜ਼ਦੀਕ ਰਹਿਣ ਵਾਲੇ ਲੋਕਾਂ ਅਤੇ ਨਜ਼ਦੀਕ ਦੇ ਪੈਟਰੋਲ ਪੰਪ ਦੇ ਕਰਿੰਦਿਆਂ ਦਾ ਕਹਿਣਾ ਹੈ ਕਿ ਕਾਰ ਕਾਫੀ ਤੇਜ਼ ਰਫ਼ਤਾਰ ਸੀ। ਜੋਰਦਾਰ ਟੱਕਰ ਤੋਂ ਬਾਅਦ ਜੋਰਦਾ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਜਿਸ ਤੋਂ ਬਾਅਦ ਉਹ ਦੌੜ ਕੇ ਕਟਨਾਸਤਾਨ ਤੇ ਪਹੁੰਚੇ ਅਤੇ ਵੇਖਿਆ ਕਿ ਕਾਰ ਟਰਾਲੀ ਦੇ ਹੇਠਾਂ ਫਸ ਚੁੱਕੀ ਸੀ ਕਾਰ ਦੇ ਵਿੱਚ 6 ਲੋਕ ਫਸੇ ਹੋਏ ਸਨ ਕਾਫੀ ਮੁਸ਼ਕਲ ਤੋਂ ਬਾਅਦ ਕਾਰ ਦੇ ਸ਼ੀਸ਼ੇ ਤੋੜ ਕੇ ਜ਼ਖਮੀਆਂ ਨੂੰ ਕੱਢਿਆ ਗਿਆ ਪਰ ਜ਼ਖਮੀਆਂ ਵਿੱਚੋਂ ਇੱਕ 15 ਤੋਂ 16 ਸਾਲ ਦੇ ਲੜਕੇ ਦੀ ਹਾਲਤ ਕਾਫੀ ਨਾਜੁਕ ਸੀ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਨਜ਼ਦੀਕ ਦੇ ਮੁਕੇਰੀਆ ਹਸਪਤਾਲ ਲੈ ਜਾਇਆ ਗਿਆ ਹੈ ਉੱਥੇ ਹੀ ਮੌਕੇ ਤੇ ਪਹੁੰਚੇ ਸਬੰਧੀ ਥਾਣਾ ਪੁਰਾਣਾ ਸ਼ਾਲਾ ਦੇ ਐਸ ਐਚ ਓ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਹ ਮੁਕੀਰੀਆਂ ਜਾ ਰਹੇ ਹਨ ਅਤੇ ਜ਼ਖਮੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਅਗਲੀ ਰੀ ਕਾਰਵਾਈ ਕੀਤੀ ਜਾਵੇਗੀ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਤਾਂ ਕਿ ਅਸੀਂ ਇੱਥੇ ਪੰਪੂਰੇ ਕੋਲ ਬੈਠੇ ਸੀ ਸਿਰ ਸੜਕ ਵੱਲ ਹੀ ਦੇਖਣੇ ਸੀ ਜਾਨੀ ਕਿ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੂ ਆ ਕੇ ਇਹਨਾਂ ਨੇ ਕਿ ਮੇਰੇ ਹਿਸਾਬ ਨਾਲ 100 ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵਜੀ ਗ੍ਰਫਤਾਰ ਤੇ ਜੀ 100 ਦੇ ਲੱਗੇ ਸੀ ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ ਇਹ ਕਹਿ ਸਕਦੇ ਆਪਾਂ ਤੋਂ ਲੇਡੀ ਸੀ ਹਾਂਜੀ ਤੇ ਤਿੰਨ ਜੈਂਟਸ ਲੇਡਿਸ ਦੀ ਇੱਕ ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਹੈ ਫਰੰਟ ਤੇ ਹਾਂਜੀ ਉਹ ਮੇਰੇ ਸਾਹਮਣੇ ਉਹਦੇ ਸੀਰੀਅਸ ਹੈ ਜਿਆਦਾ ਉਹਦੇ ਬਚਨ ਦੇ ਵਿੱਚ ਡਰਾਈਵਰ ਡਰਾਈਵਰ ਠੀਕ ਹੀ ਡਰਾਈਵਰ ਠੀਕ ਸੀਗਾ ਹਾਂਜੀ ਪਿੱਛੇ ਲੇਡੀਜ਼ ਦੇ ਸੱਟਾਂ ਲੱਗੀਆਂ ਲੇਕਿਨ ਜਿਹੜਾ ਜੈਂਟਸ ਬੈਠਾ ਹੈ ਹੋਰ ਪਿੱਛੇ ਉਹਦੇ ਵੀ ਸੱਟਾਂ ਹੋ ਜਾ ਦੋ ਬੰਦੇ ਦੀ ਹਾਲਤ ਬਹੁਤ ਨਾਜ਼ੁਕ ਦਾ ਸਕਦੇ ਆ ਇੱਕ ਲੇਡੀ ਸੀ ਉਹ ਇੱਕ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਤੇ ਤੇ ਹਿੰਦਰੀ ਤਾਂ ਤੁਹਾਨੂੰ ਖੜਾ ਕੇ ਆਏ ਫਿਰ ਦੌੜ ਕੇ ਆਏ ਆ ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ ਠੀਕ ਹੈ 15 16 ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ ਜਿੰਨੂੰ ਨਾਜ਼ੁਕ ਹਾਲਤ ਉਹਨਾਂ ਦੀ ਉਹਦੀ ਕ੍ਰਿਟੀਕਲ ਬ ਤੋ ਚਾਰ ਏਜੰਸੀ ਆ ਬੈਸ ਆ ਦੇਖੋ ਸ਼ੀਸ਼ੇ ਪਤਲੇ ਲੱਗੇ ਆ ਬਾਰੀ ਬੰਨੀ 라ਡਾਣਾ ਫਿਰ ਉਹਨਾਂ ਨੂੰ ਕੱਢਿਆ ਕੋਈ ਰਫਤਾਰ ਲੈ ਤਾਂ ਮੈਂ ਕਹਿ ਸਕਦਾ ਕਿ ਮੌਕੇ ਤੇ ਮੌਜੂਦ ਨਹੀਂ ਕੋਈ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜ਼ਿਆਦਾ ਹੋਣ ਕਾਰਨ ਹਾਸਾ ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਤੁਸੀਂ ਟੁੱਟਦੇ ਪਹਿਲਾਂ ਟਰੱਕ ਦਾ ਵੀ ਹੋਇਆ ਹਾਸਾ ਉਹਦੇ ਕਰਕੇ ਇੱਕ ਗੰਨਿਆਂ ਵਾਲੀ ਟਰਾਲੀ ਸੀ ਉਹਦੇ ਵਿੱਚ ਇੱਕ ਅਲਟਾ ਗੱਡੀ ਸੀਗੀ ਤੇ ਉਹ ਇੱਦੋਂ ਆ ਰਹੇ ਸੀ ਮਕੇਰੀਆਂ ਸਾਈਡ ਤੋਂ ਇਹ ਜੀ ਟਰਾਲੀ ਉਹ ਵੀ ਇੱਦੋਂ ਕਿਤਾਸਪੁਰ ਨੂੰ ਜਾ ਰਹੀ ਸ਼ਹਿਰ ਪੁਣਿਆੜ ਜਾ ਰਹੀ ਸੀ ਉਹਦੇ ਮਗਰਲੇ ਪਾਸੇ ਹਿੱਟ ਹੋਈ ਹੈ ਗੱਡੀਾਂ ਪਾਲੀ ਦੇ ਮਗਰਲੇ ਪਾਸੇ ਵਜਈ ਹੈ ਉਹਦੇ ਵਿੱਚ ਟੋਟਲ 6 ਸਵਾਰੀਆਂ ਸੀ ਜਿਹਨਾਂ ਵਿੱਚ 4 ਲੇਡੀਜ਼ ਸੀ ਤੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਕਿੱਥੋਂ ਆਪਾਂ ਆਪਣੀ ਗੱਡੀ ਜਿਹੜੀ ਸਾਡੀ ਐਸਐਸਫ ਦੀ ਹੈ ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਤੋਂ ਉਹਨਾਂ ਮਕੇਰੀਆ ਹਸਪਤਲ ਭੇਜਿਆ ਜੇ ਜਾ ਕੇ ਅਸੀਂ ਮਕੇਰੀਆ ਚੱਲੇ ਜਾ ਕੇ ਦੇਖਦੇ ਹਾਂ